ਬਚੋ, ਬਚੋ, ਜਿੰਨਾ ਹੋ ਸਕਦਾ ਇਹਨਾਂ ਲਾਈਟਾਂ ਤੋਂ ਬਚੋ, ਕਿਉਂਕਿ ਇੱਥੇ ਲੱਗ ਚੁੱਕੇ ਨੇ ਬਾਜ਼ ਦੀ ਅੱਖ ਵਾਲੇ ਕੈਮਰੇ ਤੇ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਇਹ ਨਾ ਹੋਵੇ ਕਿ ਲਵ ਲੈਟਰ ਜਿਹੜਾ ਹੈ ਉਹ ਘਰ ਆਇਆ ਹੋਵੇ। ਲਵ ਲੈਟਰ ਦਾ ਮਤਲਬ ਹੈ ਚਲਾਨ। ਤੇ ਬਾਹਰ ਤੇ ਇਦਾਂ ਹੁੰਦਾ ਹੀ ਹੈ ਕਿ ਤੁਸੀਂ ਜੇ ਕੋਈ ਰੈੱਡ ਲਾਈਟ ਕ੍ਰਾਸ ਕੀਤੀ ਹੈ ਜਾਂ ਫਿਰ ਓਵਰ ਸਪੀਡਿੰਗ ਹੈ, ਬੈਲਟ ਨਹੀਂ ਪਾਈ, ਤੇ ਕੈਮਰੇ ਦੇ ਰਾਹੀਂ ਚਲਾਨ ਆ ਜਾਂਦੇ ਨੇ। ਤੇ ਹੁਣ ਇਹ ਲੁਧਿਆਣੇ ਦੇ ਵਿੱਚ ਵੀ ਹੋ ਚੁੱਕਾ ਹੈ। ਸੋ ਧਿਆਨ ਰੱਖਿਓ, ਕਾਫੀ ਸਾਰੇ ਚਲਾਨ ਇਦਾਂ ਦੇ ਆ ਸਕਦੇ ਨੇ ਜੋ ਤੁਹਾਨੂੰ ਪਤਾ ਹੀ ਨਹੀਂ ਹੋਣਾ ਕਿ ਹੋਇਆ ਕੀ ਹੈ, ਇੱਥੇ ਮੈਂ ਕੀਤਾ ਕੀ ਹੈ। ਸੋ ਇਸ ਕਰਕੇ ਕੈਮਰੇ ਦੇ ਅੱਗੇ ਬੈਲਟ ਜ਼ਰੂਰ ਪਾ ਕੇ ਨਿਕਲੋ, ਰੈੱਡ ਲਾਈਟ ਕਦੇ ਨਾ ਕ੍ਰਾਸ ਕਰਿਓ ਤੇ ਓਵਰ ਸਪੀਡਿੰਗ, ਆਹ ਤਿੰਨ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ। ਨਹੀਂ ਤਾਂ ਸਾਡਾ ਇੱਕ ਆਰਟਿਸਟ ਭਰਾ ਕਹਿੰਦਾ ਹੁੰਦਾ ਸੀ, ਜਿਹੜਾ ਬਾਹਰ ਰਹਿੰਦਾ ਸੀ, ਬੜੇ ਚਲਾਨ ਉਹਦੇ ਆਉਂਦੇ ਸੀ, ਕਹਿੰਦਾ ਸੀ, "ਖੱਤ ਐ ਇੰਨੇ ਸੁੱਟ ਜਾਂਦੇ ਨੇ ਕਿ ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ।" ਉਹ ਖੱਤ ਨੇ ਚਲਾਨ ਦੀਆਂ ਚਿੱਠੀਆਂ। ਸੋ ਇੰਨੇ ਚਲਾਨ ਉਹਨੇ ਭਰੇ ਜਿੰਨੇ ਉਹਦੀ ਗੱਡੀ ਦਾ ਮੁੱਲ ਨਹੀਂ ਸੀ, ਉਸ ਤੋਂ ਵੱਧ ਪੈਸਿਆਂ ਦੇ ਉਹਨੇ ਚਲਾਨ ਭਰਤੇ।